ਫੈਮਿਲੀ, ਅਸੀਂ ਪੰਜਾਬੀ ਚਟਕੋਰੇ ਚਸਕੋਰੇ ਰਹਿ ਨਹੀਂ ਸਕਦੇ ਆਪਣਾ ਬਣਾਏ ਬਿਨਾ ਤੇ ਖਾਏ ਬਿਨਾ। ਲਓ, ਅੱਜ ਫਿਰ ਆ ਜਾਓ, ਤੁਹਾਡੇ ਨਾਲ ਬਹੁਤ ਹੀ ਕਰਾਰੀ ਵਾਲੀ ਸਬਜ਼ੀ ਸਾਂਝੀ ਕਰਨੀ ਹੈ। ਦੇਸੀ ਘੀ ਜਿਹੜਾ ਵੇ ਉਹ ਪੈ ਗਿਆ ਜੇ, ਤੇ ਇਹਨੂੰ ਗਰਮ ਹੋ ਲੈਣ ਦਈਏ ਥੋੜਾ ਜਿਹਾ, ਤੇ ਫਿਰ ਮੈਂ ਤਾਂ ਫਿਰ ਉਹੀ ਖਾਣੀ ਹੈ, ਮੈਂ ਨਹੀਂ ਖਾਣਾ ਕੁਛ ਹੋਰ। ਮੈਂ ਬਣਾ ਰਹੀ ਜੇ, ਦੇਖੋ ਜੀ, ਇਹ ਗਰਮ ਹੋ ਗਿਆ। ਇਹ ਅਸੀਂ ਅਦਰਕ ਕੱਦੂਕਸ ਕਰ ਲਈ ਏ। ਇਹ ਅਦਰਕ ਦੀ ਸਬਜ਼ੀ ਜੇ ਸਰਦੀਆਂ ਵਿੱਚ ਨਹੀਂ ਖਾਧੀ ਤਾਂ ਫਿਰ ਕੀ ਖਾਧਾ? ਅੱਗੇ ਤੇ ਕਹਿੰਦੇ ਸੀ ਅਦਰਕ, ਖੀਰ ਨਾ ਖਾ, ਸਾਵਨ ਚ ਕਹਿੰਦੇ ਹੁੰਦੇ ਸੀ, ਖੀਰ ਨਾ ਖਾਧੀਆ, ਸਾਵਨ ਖੀਰ ਨਾ ਖਾਧੀਆ ਤੇ ਕਿਉਂ ਜੰਮਿਆ ਅਪਰਾਧੀਆ। ਤੇ ਸੇਮ ਵੇ ਅਸੀਂ ਜੇ ਅਦਰਕ ਦੀ ਸਬਜ਼ੀ ਨਹੀਂ ਖਾਵਾਂਗੇ ਸਰਦੀ ਦੇ ਵਿੱਚ, ਜਿਹੜੀ ਹੈਲਦੀ ਵੀ ਹੈ, ਕਰਾਰੀ ਵੀ ਹੈ, ਆਸਾਨ ਵੀ ਹੈ, ਕੱਦੂਕਸ ਕਰ ਲਿਆ ਤੇ ਇਹਨੂੰ ਭੁੰਨ ਲੈਣਾ। ਦੀ ਸਬਜ਼ੀ ਨਾਲ ਇੱਕ ਪਿਆਰੀ ਜਿਹੀ ਪਰਾਂਠੀ ਖਾਈ ਹੋਵੇ ਤਾਂ ਸੈਟਿਸਫੈਕਸ਼ਨ ਜਿਹੜੀ ਹੈ ਉਹ ਦੁਪਹਿਰ ਤੱਕ ਹੋਈ ਰਹਿੰਦੀ ਹੈ। ਆਂਟੀ ਕੱਲੀ ਹੈ ਨਾ, ਹੁਣ ਕੀ ਕਰੇ, ਪਰੌਂਠੀਆਂ ਪਰੌਂਠੀਆਂ ਖਾ ਕੇ ਗੁਜ਼ਾਰਾ ਕਰ ਲਾਂਗੇ। ਲਓ ਫਿਰ ਪਰੌਂਠੀ ਜਿਹੜੀ ਹੈ ਅੱਜ ਕਿਸ ਤਰ੍ਹਾਂ ਬਣਾਨੀ ਆ, ਸੋਚਦੀ ਆ। ਅਦਰਕ ਦੀ ਸਬਜ਼ੀ ਦੇ ਵਿੱਚ ਨਾ ਮਲਾਈ ਵੀ ਪੈਂਦੀ, ਘੀ ਵੀ ਪੈਂਦਾ, ਤੇ ਕੋਈ ਮਤਲਬ ਵੀ ਪਾ ਨਹੀਂ ਸਕਦੇ ਘੱਟ, ਸਵਾਦ ਬਣਾਣੀ ਪੈਂਦੀ ਹੈ, ਕਿਉਂਕਿ ਚਿਪਕਦੀ ਵੀ ਹੈਗੀ ਹੈ। ਤੇ ਅਸੀਂ ਅੱਜ ਜਿਹੜੀ ਪਰੌਂਠੀ ਹੈ ਉਹਨੂੰ ਵੱਲਾਂ ਵਾਲੀ ਅਸੀਂ ਬਣਾਵਾਂਗੇ। ਇਹਦੇ ਇੰਜ ਕਰਕੇ ਪੱਖੇ ਵਾਂਗ ਇਹ ਚੱਕੀ ਜਾਣੀ ਹੈ। ਏਦਾਂ ਕਰ ਲਓ, ਏਦਾਂ ਕਰ ਲਓ। ਕੋਈ ਅੱਡ ਮੈਂ ਕਿਹਾ, ਚੌਰਸ ਚੂਰਸ ਤੇ ਰੋਜ਼ ਹੀ ਖਾਂਦੇ ਰਹਿੰਦੇ ਆ। ਲਓ, ਇਹਨੂੰ ਨਾ ਹੁਣ ਤੁਹਾਨੂੰ ਇੱਕ ਚੀਜ਼ ਦਿਖਾਵਾਂ, ਇਹਨੂੰ ਲੰਬਾ ਕਰ ਲਓ ਜਿੰਨਾ ਕਰ ਸਕਦੇ ਹੋ ਨਾ, ਏਦਾਂ ਕਰਕੇ, ਏਦਾਂ ਕਰਕੇ ਖਿੱਚ ਲਓ। ਅੱਜ ਕੱਲ੍ਹ ਦੇ ਆਟੇ ਤੇ ਵੈਸੇ ਹੀ ਬੜੇ ਖਿੱਚੇ ਜਾਂਦੇ ਨੇ। ਨਾਲ ਇਹਨੂੰ ਮੈਂ ਜਰਾ ਕੁ ਹਿਲਾ ਲਾਂ ਇਹ, ਪਰ ਹੈਗਾ ਕੀ, ਨਹੀਂ ਚਿਪਕਣ ਦਿਆਂਗੇ ਅਸੀਂ। ਇਹਨੂੰ ਅੱਛੀ ਤਰ੍ਹਾਂ ਨਾਲ ਭੁੰਨਣਾ ਹੈ। ਅਦਰਕ ਜਿਹੜੀ ਹੈ ਬਿਨਾਂ ਘੀ, ਬਿਨਾਂ ਮਲਾਈ ਦੇ ਖਾਣਾ ਪਾਪ ਹੈ, ਪਾਪ, ਖੁਸ਼ਕ ਹੁੰਦੀ ਜੇ। ਗੱਲ ਪਏ ਕਰਦੇ ਹੋ। ਆਓ ਜੀ, ਲਓ ਜੀ, ਇਹਨੂੰ ਅਸੀਂ ਕੋਈ ਵੀ ਪਰੌਂਠੀ ਬਣਾਣੀ ਹੋਵੇ, ਅਸੀਂ ਛੋਟੀ ਜਿਹੀ ਪਰੌਂਠੀ ਬਣਾਣੀ ਹੈ, ਇਹਨੂੰ ਉਂਗਲ ਦੇ ਦੁਆਲੇ ਲਪੇਟ ਲਓ, ਇਹਦੀ ਮੁੰਦਰੀ ਜਿਹੜੀ ਹੈ ਉਹ ਬਣਾ ਲਓ। ਦੇਖੋ, ਸੋਹਣੀ ਲੱਗ ਰਹੀ ਹੈ ਮੁੰਦਰੀ, ਸੋਹਣੀ ਲੱਗ ਰਹੀ ਹੈ ਨਾ? ਠੀਕ ਹੈ, ਇਹਨੂੰ ਹੁਣ ਕੱਢ ਕੇ ਤੇ ਇਹਦੇ ਵਿੱਚ ਜਿਹੜਾ ਇੱਥੇ ਜਾਂ ਉੱਪਰ ਜਾਂ ਥੱਲੇ ਇਹਨੂੰ ਇਹਦੇ ਵਿੱਚ ਪਰੋ ਲਓ। ਨਮਕ ਪਾ ਦਿੰਨੀ ਆ, ਪਹਿਲਾਂ ਪਾਣਾ ਚਾਹੀਦਾ ਤਾਂ ਕਿ ਜਿੰਨਾ ਪਾਣੀ ਛੱਡਣਾ ਹੈ ਨਾ, ਛੱਡ ਲਵੇ। ਤੇ ਸਾਡੀ ਇਹ ਅਦਰਕ ਜਿਹੜੀ ਹੈ, ਇਹ ਹੁਣ ਹੋ ਗਈ ਹੈ। ਖੁਸ਼ਬੂ ਇੰਨੀ ਆ ਰਹੀ ਜੇ ਜਿਹਦਾ ਕੋਈ ਹਿਸਾਬ ਨਹੀਂ, ਮਜ਼ਾ ਆ ਗਿਆ ਖੁਸ਼ਬੂ ਨਾਲ। ਪਰ ਨਾ ਮੈਨੂੰ ਲੱਗ ਰਿਹਾ ਇਹਦੇ ਵਿੱਚ, ਕਿਉਂਕਿ ਪਾਣਾ ਤੇ ਪਿਆ ਮੈਨੂੰ ਘੀ, ਲੇਕਿਨ ਘੀ ਜ਼ਿਆਦਾ ਲੱਗ ਰਿਹਾ, ਮੈਂ ਕੱਢ ਦਿਆਂਗੀ ਕਿਉਂਕਿ ਮੈਂ ਮਲਾਈ ਵੀ ਯੂਜ਼ ਕਰਨੀ ਹੈ। ਕੌਲੀ ਲਿਆਓ ਬੇਟਾ। ਇਹ ਤੁਹਾਡੇ ਸਾਹਮਣੇ ਹੀ ਮੈਂ ਘੀ ਪਾਇਆ ਤੇ ਤੁਹਾਡੇ ਸਾਹਮਣੇ ਹੀ ਕੱਢ ਦਿੱਤਾ, ਕੱਢ ਦਿੱਤਾ ਨਾ। ਦੇਖੋ, ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਬਾਕੀ ਮਿਰਚ ਮਸਾਲੇ। ਇਹ ਬਹੁਤ ਸਵਾਦ ਹੁੰਦੀ ਹੈ ਸਬਜ਼ੀ। ਵੈਸੇ ਹਰੀ ਮਿਰਚ ਵੀ ਪਾ ਸਕਦੇ ਹੋ, ਪਰ ਮੈਂ ਪਾ ਰਹੀ ਹਾਂ ਇਹਦੇ ਵਿੱਚ ਥੋੜੀ ਜਿਹੀ ਲਾਲ ਮਿਰਚ, ਥੋੜੀ ਜਿਹੀ ਹਲਦੀ ਕਹਿਣ ਨੂੰ, ਤੇ ਫਿਰ ਥੋੜਾ ਜਿਹਾ ਜੀਰਾ ਪਾਊਡਰ ਤੇ ਥੋੜਾ ਜਿਹਾ ਗਰਮ ਮਸਾਲਾ, ਤੇ ਇਹਨੂੰ ਲੈਣਾ ਹੈ ਭੁੰਨ ਚੰਗੀ ਤਰ੍ਹਾਂ ਮਸਾਲੇ ਨੂੰ। ਜੀ, ਇਹਦੇ ਵਿੱਚ 2 ਚਮਚ ਮਲਾਈ ਦੇ ਨਹੀਂ ਪਾਏ ਤੇ ਫਿਰ ਨਾ ਬਣਾਣਾ, ਕੋਈ ਲੋੜ ਨਹੀਂ ਹੈਗੀ ਜੇ ਮਲਾਈ ਨਹੀਂ ਪਾਣੀ ਤਾਂ, ਕਿਉਂਕਿ ਭਾਈ ਮਲਾਈ ਨਾਲ ਹੀ ਇਹ ਸਬਜ਼ੀ ਸਵਾਦ ਬਣਦੀ ਹੈ। ਸਵਾਦ ਤਾਂ ਛੱਡੋ, ਹਜ਼ਮ ਵੀ ਤਾਂ ਹੀ ਹੁੰਦੀ ਹੈ। ਖੁਸ਼ਕ ਜਿਹੀ ਹੋਰ ਖਾ ਕੇ ਆਪਾਂ ਆਪਣਾ ਅੰਦਰ ਗਵਾਣਾ? ਆਪਾਂ ਖਾਣੀ ਹੈ ਸਬਜ਼ੀ ਤਾਂ ਖਾਣੀ ਹੈ। ਕਹਿੰਦੇ ਨੇ ਨਾ, ਅਖੇ ਸੱਜਣਾ ਤੇ ਮਟਕ ਕੇ ਸੱਜਣਾ। ਇਹ ਵੀ ਸਬਜ਼ੀ ਖਾਣੀ ਹੈ ਤੇ ਮਟਕ ਕੇ ਖਾਣੀ ਹੈ। ਤੇ ਇਹਨੂੰ ਮਲਾਈ ਨੂੰ ਅੱਛੀ ਤਰ੍ਹਾਂ ਨਾਲ ਅਸੀਂ ਭੁੰਨ ਲੈਣਾ ਜੀ। ਹੁਣ ਇਹ ਮੈਂ ਪਰੌਂਠੀ ਖਾਣੀ ਹੈ, ਮੈਂ ਕੀ ਕਰਾਂ, ਖਾਣੀ ਹੈ। ਦਿਲ ਆ ਜਾਂਦਾ ਫਿਰ ਹਫਤਾ ਹਫਤਾ ਪਰਾਂਠੀ ਖਾਣ ਨੂੰ ਹੀ ਦਿਲ ਕਰਦਾ ਰਹਿੰਦਾ ਵੇ। ਜਦੋਂ ਸਰਦੀਆਂ ਆਂਦੀਆਂ ਆਂਦੀਆਂ ਨਾ, ਫਿਰ ਤੇ ਬਸ ਪੁੱਛੋ ਨਾ, ਦਿਲ ਬੇਈਮਾਨ ਹੀ ਹੋਇਆ ਰਹਿੰਦਾ ਵੇ। ਲਓ, ਇਹਨੂੰ ਨਾ ਬਸ ਇਦਾਂ ਪੋਲੇ ਹੱਥਾਂ ਨਾਲ ਵੇਲਣੀਆਂ ਤਾਂ ਨੇ, ਕਿਉਂਕਿ ਪੋਲੇ ਹੱਥਾਂ ਨਾਲ ਵੇਲਾਂਗੇ ਤੇ ਵਲ ਰਹਿਣਗੇ। ਜੇ ਇਹਨੂੰ ਸਖਤੀ ਨਾਲ ਵੇਲਤਾ ਤੇ ਫੁਲਕਾ ਬਣ ਜਾਣਾ ਜੀ। ਮਲਾਈ ਵੀ ਘਿਓ ਬਣ ਗਿਆ ਜੇ ਤੇ ਅਸੀਂ ਪਾ ਦਿੱਤੇ ਨੇ ਇਹਦੇ ਵਿੱਚ ਟਮਾਟਰ, ਪੀਸੇ ਹੋਏ ਟਮਾਟਰ। ਦੇਖੋ, ਜੇ ਚਾਹੋ ਤਾਂ ਇਹਨੂੰ ਤਰੀ ਵਾਲੀ ਬਣਾ ਲਓ, ਚਾਹੋ, ਮੇਰੇ ਵਰਗੀ ਤਾਂ ਇਦਾਂ ਹੀ ਖਾਣਾ ਚਾਹੁੰਦੀ ਹੈ ਵੀ ਟਮਾਟਰ ਜਿਹੜੇ ਨੇ ਉਹ ਹੀ ਜਦੋਂ ਥੋੜੇ ਜਿਹੇ ਪੱਕ ਜਾਣਗੇ ਤੇ ਬਸ ਹੋ ਗਈ ਸਾਡੀ ਸਬਜ਼ੀ ਤਿਆਰ। ਕਿੰਨੀ ਜਲਦੀ ਹੋ ਗਈ, ਕਿੰਨਾ ਮਜ਼ਾ ਆਇਆ। ਤੇ ਉਸ ਤੋਂ ਇਲਾਵਾ ਪਤਾ ਕੀ ਪਾਣਾ? ਧਨੀਆ। ਧਨੀਆ ਜਿਹੜਾ ਉਹ ਪਏਗਾ ਤੇ ਬਸ ਤਿਆਰ ਹੀ ਹੈ ਹੁਣ।
ਇੱਕ ਆਂਟੀ ਤੇ ਤਿੰਨ ਤਿੰਨ ਚੁੱਲ੍ਹੇ ਮੱਲ ਕੇ ਬੈਠੀ ਹੈ, ਇੱਕ ਰੋਟੀ ਖਾਣੀ ਹੈ। ਪਰ ਬਾਈ ਖਾਣੀ ਹੈ ਜਦੋਂ ਤੇ ਖਾਣੀ ਹੈ, ਇਹਦੇ ਵਿੱਚ ਕੋਈ ਲਿਹਾਜ਼ ਨਹੀਂ ਹੈ। ਇਹ ਪਰੌਂਠੀ ਜਿਹੜੀ ਹੈ ਉਹ ਪਾ ਦਿੱਤੀ ਇੱਥੇ। ਚਾਹ ਰਿੱਝਦੀ ਪਈ ਏ, ਸਬਜ਼ੀ ਬਣਦੀ ਪਈ ਏ, ਪਰੌਂਠਾ ਰੜਦਾ ਪਿਆ ਵੇ ਤੇ ਮੂੰਹ 'ਚ ਮੇਰੇ ਪਾਣੀ ਪਾਣੀ ਹੋਇਆ ਪਿਆ ਵੇ। ਅੱਜ ਪਾਣੀ ਨਹੀਂ ਪੀਣਾ, ਮੂੰਹ 'ਚ ਬਥੇਰਾ। ਲਓ, ਇਹਨੂੰ ਫਿਰ ਹੁਣ ਅਸੀਂ ਘੁਮਾ ਘੁਮਾ ਕੇ ਮੱਠੀ ਅੱਗ ਤੇ ਰਾੜਾਂਗੇ। ਉਹ ਵੀ ਚੱਜ ਨਾਲ ਨਾ ਖਾਈ ਤਾਂ ਫਿਰ ਕੀ ਖਾਇਆ? ਪਰੌਂਠੀਆਂ ਖਾਂਦੀ ਫਿਰਦੀ ਹੈ। ਭਾਈ, ਮੈਂ ਖਾ ਲੈਂਦੀ ਹਾਂ ਕਈ ਵਾਰੀ ਨਾ। ਅੰਕਲ ਤਾਂ ਤੁਹਾਡੇ ਖਾਂਦੇ ਸੁੱਕੀ ਸੁੱਕੀ, ਮੈਂ ਤਾਂ ਥੋੜ੍ਹੀ ਜਿਹੀ ਤਰੀ ਵਾਲੀ ਵੀ ਖਾ ਲੈਂਦੀ ਹਾਂ। ਤੇ ਇਹਨੂੰ ਜੇ ਅਸੀਂ ਹੁਣ ਥੋੜ੍ਹਾ ਜਿਹਾ ਪਾਣੀ ਪਾ ਕੇ ਨਾ, ਮੇਰੀ ਤਾਂ ਤਰੀ ਵਾਲੀ ਬਣ ਜਾਏਗੀ ਅਦਰਕ ਦੀ ਸਬਜ਼ੀ। ਭਾਵੇਂ ਚਾਵਲਾਂ ਨਾਲ ਖਾ ਲਓ, ਭਾਵੇਂ ਡੋਸੇ ਨਾਲ ਖਾ ਲਓ, ਭਾਵੇਂ ਪਰੌਂਠੇ ਨਾਲ ਖਾ ਲਓ, ਪਰ ਵੀ ਪੰਜਾਬੀ ਬਹੁਤ ਭੈੜੇ ਹਾਂ ਅਸੀਂ ਜੀ। ਹੁਣ ਅਸੀਂ ਇਹਦੇ ਵਿੱਚ ਪਾਤਾ ਧਨੀਆ, ਰਝਾ ਲਈ ਏ, ਰਾੜ ਲਈ ਪਹਿਲਾਂ, ਫਿਰ ਟਮਾਟਰ ਪਾ ਕੇ ਰਝਾ ਲਈ, ਫਿਰ ਇਹ ਬਣ ਗਈ ਤੇ ਬਣੇਗੀ ਬੜੀ ਸਵਾਦ। ਟਮਾਟਰ ਆਪਣੀ ਮਰਜ਼ੀ ਨਾਲ ਪਾ ਸਕਦੇ ਹੋ। ਜੇ ਜ਼ਿਆਦਾ ਕੌੜੀ ਵੈਸੇ ਹੁੰਦੀ ਨਹੀਂ, ਸਾਨੂੰ ਤਾਂ ਲੱਗਦੀ ਨਹੀਂ, ਲੱਗੇ ਤਾਂ ਥੋੜ੍ਹਾ ਜਿਹਾ ਨਿੰਬੂ ਨਿਚੋੜ ਲੈਣਾ, ਕੋਈ ਗੱਲ ਨਹੀਂ, ਤੁਹਾਨੂੰ ਮਾਫ ਹੈ, ਨਿੰਬੂ ਪਾ ਲੈਣਾ। ਤੇ ਇਹਨੂੰ ਮੈਂ ਪਾਵਾਂ ਹੁਣ ਡਿਸ਼ ਵਿੱਚ। ਜੀ, ਹੋ ਗਈ ਨਾ ਤਿਆਰ ਸਬਜ਼ੀ, ਕਿੰਨੀ ਸਵਾਦ, ਕਮਾਲ। ਮੇਰੀ ਭੈਣ ਬੜੀ ਵਧੀਆ ਬਣਾਉਂਦੀ ਸੀ। ਹੈਲੋ। ਹਾਂਜੀ ਬਲਜੀਤ, ਸੌਰੀ, ਅੱਜ ਤੁਹਾਨੂੰ ਤਾਂ ਮੈਂ ਪਰੌਂਠੀ ਦਿੱਤੀ ਨਹੀਂ ਬਣਾ ਕੇ, ਟਾਈਮ ਵੀ ਨਹੀਂ ਲੱਗਾ, ਤੇ ਦੂਜਾ ਮੈਂ ਪਰੌਂਠੀ ਖਾਣ ਲੱਗੀ ਹਾਂ ਤੇ ਤੁਸੀਂ ਇਮੇਜਿਨ ਨਹੀਂ ਕਰ ਸਕਦੇ ਮੈਂ ਕਿਹਦੇ ਨਾਲ ਖਾ ਰਹੀ ਹਾਂ। ਕਿਹਦੇ ਨਾਲ ਦਾ ਮਤਲਬ ਕੋਈ ਪਰਸਨ ਨਹੀਂ, ਮੈਂ ਖਾ ਰਹੀ ਹਾਂ ਅਦਰਕ ਦੀ ਸਬਜ਼ੀ ਨਾਲ।
ਆਪਣੇ ਕੋਲ ਅਦਰਕ ਦਾ ਅਚਾਰ ਹੈਗਾ। ਸਾਡੇ ਕੋਲ ਅਦਰਕ ਦਾ ਅਚਾਰ ਹੈਗਾ।
ਉਹ ਕਿੱਥੇ?
ਉਹ ਕਿੱਥੇ?
ਪਹੁੰਚ ਗਏ ਹੋ?
ਅਚਾਰ ਨਹੀਂ ਮਿਲਦਾ ਤੇਰੇ ਘਰ?
ਨਹੀਂ ਨਹੀਂ, ਤੁਸੀਂ ਪਹੁੰਚ ਗਏ ਹੋ ਲੁਧਿਆਣੇ?
ਹਾਂ, ਕਦੋਂ ਦੇ ਪਹੁੰਚ ਗਿਆ ਮੈਂ ਤਾਂ।
ਫਿਰ ਤੁਸੀਂ ਤਾਂ ਨਾਸ਼ਤਾ ਕਰ ਰਹੇ ਹੋਣੇ ਹੋ।
ਬਿਲਕੁਲ, ਅਸੀਂ ਤੇਰੇ ਘਰ ਤੂੰ ਹੀ ਇਕੱਲੀ ਪਰੌਂਠੇ ਖਾਏਂਗੀ।
ਹਾਏ ਮੈਂ ਮਰ ਜਾਂ। ਜਦ ਤੁਹਾਡੇ ਕੋਲ ਇੰਨੇ ਸੋਰਸ ਨੇ, ਫਿਰ ਮੇਰੇ ਕੋਲੋਂ ਕਿਉਂ ਬਣਵਾ ਬਣਵਾ ਕੇ ਲਿਜਾਂਦੇ ਹੋ ਬਾਈ? ਹੈਂ? ਅਦਰਕ ਦਾ ਅਚਾਰ ਤੇ ਨਿੰਬੂ ਦਾ ਅਚਾਰ।
ਹੈਂ?
ਮੇਰੀ ਗੱਲ ਸੁਣੋ।
ਹਾਂ?
ਇੱਕ ਬਲੰਡਰ ਮਿਸਟੇਕ ਤੁਸੀਂ ਹੋਰ ਕੀਤੀ।
ਕੀ?
ਉਹ ਕਰੌਂਦਿਆਂ ਦਾ ਅਚਾਰ ਲੈ ਕੇ ਨਹੀਂ ਜਾਣਾ ਸੀ?
ਹਾਂ, ਤੂੰ ਪਾ ਲਿਆ ਨਹੀਂ ਅਚਾਰ?
ਅਚਾਰ ਮੈਂ ਕੱਲ੍ਹ ਪਾ ਛੱਡਿਆ ਸੀਗਾ, ਪਰਸੋਂ ਹੀ।
ਉਹ ਭੁੱਲ ਗਏ।
ਹਾਂ।
ਸੌਰੀ।
ਬਲਜੀਤ।
ਖਾਣਾ ਵੀ ਤੇ ਪਾਣੀ।
ਹਾਂ, ਚਲੋ ਖਾਣਾ ਤੇ ਚਲੋ ਜਦੋਂ ਮਰਜ਼ੀ ਖਾ ਲਿਓ, ਲੈ ਕੇ ਤੇ ਜਾਂਦੇ ਵੀ। ਅਦਰਕ ਦੀ ਸਬਜ਼ੀ ਅੱਜ ਸਰਦੀ ਦਾ ਦਿਨ ਪਹਿਲੀ ਵਾਰੀ ਬਣਾਈ ਹੈ ਨਾ, ਇੰਨਾ ਮਜ਼ਾ ਆ ਰਿਹਾ ਹੈ।
ਮੇਰੇ ਵਾਸਤੇ ਰੱਖ ਲੈਣਾ।
ਦਿਖਾਵਾਂ?
ਮੈਂ ਕਿਹਾ ਮੇਰੇ ਵਾਸਤੇ ਰੱਖ ਲੈਣਾ।
ਦਿਖਾਵਾਂ ਕਿੰਨੀ ਪਈ ਹੈ? ਦੇਖ ਲੈਣਾ ਹੁਣ ਵੀਡੀਓ 'ਚ। ਬਣਾਈ ਹੈ, ਬਥੇਰੀ ਬਣਾਈ ਹੈ।
ਠੀਕ ਹੈ, ਠੀਕ ਹੈ।
ਓਕੇ, ਚਲੋ ਕਰੋ ਕੰਮ ਆਪਣਾ।
ਠੀਕ ਹੈ।
Thank you.
Okay.
Baljit ਹੋਰਾਂ ਨੂੰ ਤੇ ਨਹੀਂ ਦੇ ਸਕੀ ਤੇ ਉਹ ਆਪਣੀ ਉੱਥੇ ਸਾਲੀ ਕੋਲ ਖਾਣ ਡਏ ਨੇ ਰੋਟੀ, ਕਹਿੰਦੇ ਮੈਂ ਅਦਰਕ ਦੇ ਅਚਾਰ ਨਾਲ ਖਾ ਰਿਹਾ ਵਾਂ। ਐਨੀਵੇ, ਤੇ ਸਰਦੀ ਦੇ ਤੋਹਫੇ ਸ਼ੁਰੂ ਹੋ ਚੁੱਕੇ ਨੇ, ਤੁਸੀਂ ਵੀ ਇੰਜੋਏ ਕਰੋ, ਬਣਾਓ, ਖਾਓ, ਖਵਾਓ। ਔਰ ਬਾਕੀ ਤਾਂ ਤੁਹਾਨੂੰ ਪਤਾ ਹੀ ਹੈ ਕਰਨਾ ਕੀ। ਬਾਕੀ ਦੀਆਂ ਵੀਡੀਓਜ਼ ਅੱਜ ਕਾਫੀ ਸਾਰੀਆਂ ਅਪਲੋਡ ਹੋਣ ਵਾਲੀਆਂ ਨੇ, ਵੇਖਦੇ ਰਹੋ ਜੇ। ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ।